ਪਿਆਰੇ ਵਿਦਿਆਰਥੀਓ, ਮੈਂ ਪ੍ਰੋਫੈਸਰ Dalvinder pal Singh ਆਪ ਸਭ ਦਾ ਬੀਏ ਭਾਗ ਤੀਜਾ ਸਮੈਸਟਰ ਪੰਜਵਾਂ ਦੇ ਪੰਜਾਬੀ ਇਲੈਕਟਿਵ ਦੇ ਲੈਕਚਰ ਵਿੱਚ ਸਵਾਗਤ ਕਰਦਾ ਹਾਂ। ਵਿਦਿਆਰਥੀਓ, ਅੱਜ ਆਪਾਂ ਤੁਹਾਡੀ ਕਾਵਿ ਪੁਸਤਕ ਸ਼ਬਦ ਸਵੇਰਾ ਵਿੱਚ ਦਰਜ ਗੁਰੂ ਅਰਜਨ ਦੇਵ ਜੀ ਦੀ ਬਾਣੀ ਹਉ ਸਾਰ ਨ ਜਾਣਾ ਤੇਰੀ ਰਾਮ ਦੀ ਵਿਆਖਿਆ ਕਰਾਂਗੇ। ਇਸ ਬਾਣੀ ਵਿੱਚ ਗੁਰੂ ਸਾਹਿਬ ਨੇ ਦੱਸਿਆ ਹੈ ਕਿ ਜਿਹੜੀ ਜੀਵ ਇਸਤਰੀ ਹਉਮੈ ਦਾ ਤਿਆਗ ਕਰਕੇ ਪ੍ਰਭੂ ਦੀ ਮਿਹਰ ਦੀ ਪਾਤਰ ਬਣ ਕੇ ਉਸ ਦੇ ਨਾਮ ਦਾ ਸਿਮਰਨ ਕਰਦੀ ਹੈ, ਉਸ ਦੇ ਅੰਦਰੋਂ ਵਿਕਾਰਾਂ ਦੇ ਹਨੇਰੇ ਦੂਰ ਹੋ ਜਾਂਦੇ ਹਨ ਅਤੇ ਉਹ ਮਾਇਆ ਮੋਹ ਤੋਂ ਮੁਕਤ ਹੋ ਕੇ ਉੱਚੀ ਆਤਮਿਕ ਅਵਸਥਾ ਦਾ ਆਨੰਦ ਮਾਣਦੀ ਹੈ। ਗੁਰੂ ਸਾਹਿਬ ਫਰਮਾਉਂਦੇ ਹਨ, ਤੂੰ ਠਾਕੁਰੋ ਬੈਰਾਗਰੋ ਬੈਰਾਗਰੋ ਮੈਂ ਜੇਹੀ ਘਣ ਚੇਰੀ ਰਾਮ। ਠਾਕੁਰੋ ਭਾਵ ਠਾਕੁਰ ਮਾਲਕ ਪਾਲਣਹਾਰ, ਬੈਰਾਗਰੋ ਭਾਵ ਵਾਸਨਾ ਰਹਿਤ, ਮੈਂ ਜੇਹੀ ਮੇਰੇ ਵਰਗੀਆਂ ਘਣ ਅਨੇਕਾਂ, ਚੇਰੀ ਦਾਸੀਆਂ, ਰਾਮ ਭਾਵ ਹੇ ਰਾਮ। ਹੇ ਮੇਰੇ ਰਾਮ, ਤੂੰ ਸਭ ਜੀਵਾਂ ਦਾ ਮਾਲਕ ਹੈ। ਹੇ ਮੇਰੇ ਪ੍ਰਭੂ, ਮੇਰੇ ਮਾਲਕ, ਤੂੰ ਸਭ ਜੀਵਾਂ ਦਾ ਮਾਲਕ ਹੈ। ਤੇਰੇ ਉੱਤੇ ਮਾਇਆ ਆਪਣਾ ਪ੍ਰਭਾਵ ਨਹੀਂ ਪਾ ਸਕਦੀ। ਮੇਰੇ ਵਰਗੀਆਂ ਤੇਰੇ ਦਰ 'ਤੇ ਅਨੇਕਾਂ ਦਾਸੀਆਂ ਹਨ। ਤੂੰ ਸਾਗਰੋ ਰਤਨਾਗਰੋ ਹਉ ਸਾਰ ਨ ਜਾਣਾ ਤੇਰੀ ਰਾਮ। ਰਤਨਾਗਰੋ ਭਾਵ ਰਤਨਾਕਰ, ਰਤਨ ਆਕਾਰ, ਰਤਨਾਂ ਦੀ ਖਾਣ। ਹਉ ਹਉ ਜਾਂ ਮੈਂ, ਗੁਰੂ ਸਾਹਿਬ ਫਰਮਾਉਂਦੇ ਹਨ, ਹੇ ਪਰਮਾਤਮਾ, ਹੇ ਰਾਮ ਪਰਮਾਤਮਾ, ਤੂੰ ਸਮੁੰਦਰ ਹੈ, ਤੂੰ ਰਤਨਾਂ ਦੀ ਖਾਣ ਹੈ। ਹੇ ਪ੍ਰਭੂ, ਮੈਂ ਤੇਰੀ ਕਦਰ ਨਹੀਂ ਸਮਝ ਸਕੀ। ਸਾਰ ਨਾ ਜਾਣਾ ਤੂੰ ਵੱਡ ਦਾਣਾ, ਕਰ ਮਿਹਰਮੰਤ। ਸਾਰ ਨਾ ਜਾਣਾ ਤੂੰ ਵੱਡ ਦਾਣਾ, ਕਰ ਮਿਹਰਮੰਤ ਸਾਈਂ। ਸਾਰ ਕਦਰ ਦਾਣਾ ਸਿਆਣਾ, ਮਿਹਰਮਤ ਭਾਵ ਮਿਹਰ। ਸਾਈਂ, ਹੇ ਸਾਈਂ, ਹੇ ਮੇਰੇ ਮਾਲਕ, ਮੈਂ ਤੇਰੇ ਗੁਣਾਂ ਦੀ ਕਦਰ ਨਹੀਂ ਜਾਣਦੀ। ਤੂੰ ਵੱਡਾ ਸਿਆਣਾ ਹੈ, ਸਭ ਕੁਝ ਜਾਣਨ ਵਾਲਾ ਹੈ, ਮੇਰੇ ਉੱਤੇ ਮਿਹਰ ਕਰ। ਕਿਰਪਾ ਕੀਜੇ ਸਾ ਮਤ ਦੀਜੇ ਆਠ ਪਹਿਰ ਤੁਧ ਧਿਆਈ। ਕੀਜੇ ਕਰ, ਦੀਜੇ ਦੇ, ਮਤ ਭਾਵ ਅਕਲ, ਸਾ ਭਾਵ ਅਜਿਹੀ, ਧਿਆਈ ਭਾਵ ਧਿਆਈ ਮੈਂ ਧਿਆਵਾਂ। ਗੁਰੂ ਸਾਹਿਬ ਫਰਮਾਉਂਦੇ ਹਨ, ਹੇ ਪਰਮਾਤਮਾ, ਕਿਰਪਾ ਕਰ, ਮੈਨੂੰ ਅਜਿਹੀ ਸਮਝ ਬਖਸ਼ ਕਿ ਅੱਠੇ ਪਹਿਰ ਮੈਂ ਤੇਰਾ ਨਾਮ ਸਿਮਰਨ ਕਰਦੀ ਰਹਾਂ। ਗਰਬ ਨ ਕੀਜੇ ਰੈਣ ਹੋਵੀਜੇ ਤਾ ਗਤ ਜੀਅਰੇ ਤੇਰੀ। ਗਰਬ ਅਹੰਕਾਰ, ਰੈਣ ਚਰਨ ਧੂੜ, ਹੋਵੀਜੇ ਹੋ ਜਾ, ਗਤ ਉੱਚੀ ਆਤਮਿਕ ਅਵਸਥਾ, ਜੀਅਰੇ ਹੇ ਜੀਵ। ਗੁਰੂ ਸਾਹਿਬ ਫਰਮਾਉਂਦੇ ਹਨ, ਹੇ ਜਿੰਦੇ, ਅਹੰਕਾਰ ਨਹੀਂ ਕਰਨਾ ਚਾਹੀਦਾ, ਨੀਵੇਂ ਹੋ ਕੇ ਸਭ ਦੇ ਚਰਨਾਂ ਦੀ ਧੂੜ ਬਣੇ ਰਹਿਣਾ ਚਾਹੀਦਾ ਹੈ, ਤਾਂ ਹੀ ਤੇਰੀ ਉੱਚੀ ਆਤਮਿਕ ਅਵਸਥਾ ਬਣ ਸਕਦੀ ਹੈ, ਬਣ ਸਕੇਗੀ। ਸਭ ਉੱਪਰ ਨਾਨਕ ਕਾ ਠਾਕੁਰ, ਮੈਂ ਜੇਹੀ ਕਣ ਚੇਰੀ ਰਾਮ। ਹੇ ਨਾਨਕ, ਮਾਲਕ ਪ੍ਰਭੂ ਸਭ ਦੇ ਸਿਰ ਉੱਤੇ ਹੈ ਤੇ ਮੇਰੇ ਜਿਹੀਆਂ ਉਸ ਦੇ ਦਰ ਤੇ ਅਨੇਕਾਂ ਦਾਸੀਆਂ ਹਨ। ਤੁਮ ਗੌਹਰ ਅਤ ਗਹਿਰ ਗੰਭੀਰਾ, ਤੁਮ ਪਿਰ ਹਮ ਬਹੁਰੀਆਂ ਰਾਮ। ਗੌਹਰ, ਗੌਹਰ ਬਹੁਤ ਹੀ ਕੀਮਤੀ ਮੋਤੀ, ਗਹਿਰਾ ਗਹਿਰਾ ਡੂੰਘੀ, ਅਥਾਹ ਸਮੁੰਦਰ, ਗੰਭੀਰਾ ਵੱਡੇ ਜਿਗਰੇ ਵਾਲਾ, ਪਿਰ ਖਸਮ, ਹਮ ਅਸੀਂ ਜੀਵ, ਬਹੁਰੀਆਂ ਵਹੁਟੀਆਂ। ਹੇ ਪ੍ਰਭੂ, ਤੂੰ ਇੱਕ ਅਣਮੁੱਲਾ ਮੋਤੀ ਹੈ, ਤੂੰ ਅਥਾਹ ਸਮੁੰਦਰ ਹੈ, ਤੂੰ ਬੜੇ ਵੱਡੇ ਜਿਗਰੇ ਵਾਲਾ ਹੈ, ਤੂੰ ਸਾਡਾ ਖਸਮ ਹੈ, ਅਸੀਂ ਜੀਵ ਤੇਰੀਆਂ ਵਹੁਟੀਆਂ ਹਾਂ। ਤੁਮ ਵੱਡੇ ਵੱਡੇ ਵੱਡ ਉੱਚੇ ਹਉ ਇਤਨੀਕ ਲਹੋਰੀਆਂ ਲਹੋਰੀਆਂ ਰਾਮ। ਲਹੋਰੀਆਂ ਛੋਟੀ, ਇਤਨੀਕ ਬਹੁਤ ਹੀ ਛੋਟੀ। ਤੂੰ ਬੇਅੰਤ ਵੱਡਾ ਹੈ, ਤੂੰ ਬੇਅੰਤ ਉੱਚਾ ਹੈ, ਮੈਂ ਬਹੁਤ ਹੀ ਛੋਟੀ ਜਿਹੀ ਹਸਤੀ ਵਾਲੀ ਹਾਂ। ਹਉ ਕਿਛ ਨਾਹੀ ਏਕੋ ਤੂਹੇ ਆਪੇ ਆਪ ਸੁਜਾਨਾ। ਹਉ ਮੈਂ, ਆਪੇ ਆਪ ਹੀ, ਸੁਜਾਨਾ ਸਿਆਣਾ, ਮੈਂ ਕੁਝ ਵੀ ਨਹੀਂ ਹਾਂ, ਇੱਕ ਤੂੰ ਹੀ ਹੈ, ਤੂੰ ਆਪ ਹੀ ਸਭ ਕੁਝ ਜਾਣਨ ਵਾਲਾ ਹੈ, ਭਾਵ ਮੈਂ ਤੇਰੇ ਬਾਰੇ ਕੁਝ ਨਹੀਂ ਜਾਣ ਸਕਦੀ। ਅੰਮ੍ਰਿਤ ਦ੍ਰਿਸ਼ਟ ਨਿਮਖ ਪ੍ਰਭ ਜੀਵਾ ਸਰਬ ਰੰਗ ਰਸਮਾਨਾ। ਅੰਮ੍ਰਿਤ ਆਤਮਿਕ ਜੀਵਨ ਦੇਣ ਵਾਲੀ, ਦ੍ਰਿਸ਼ਟੀ ਨਿਗਾਹ, ਨਿਮਖ ਅੱਖ ਝਮਕਣ ਜਿਤਨਾ ਸਮਾਂ, ਪ੍ਰਭ ਹੇ ਪ੍ਰਭੂ, ਜੀਵਾ ਜੀਵਾਂ ਮੈਂ ਜਿਉਂਦੀ ਜਿਉ ਪੈਂਦੀ ਹਾਂ, ਮਾਨਾ ਮਾਣ ਲਏ। ਗੁਰੂ ਸਾਹਿਬ ਫਰਮਾਉਂਦੇ ਹਨ, ਹੇ ਪ੍ਰਭੂ, ਅੱਖ ਝਮਕਣ ਜਿਤਨੇ ਸਮੇਂ ਵਾਸਤੇ ਮਿਲੀ ਤੇਰੀ ਅੰਮ੍ਰਿਤ ਦ੍ਰਿਸ਼ਟੀ ਨਾਲ ਮੈਨੂੰ ਆਤਮਿਕ ਜੀਵਨ ਮਿਲ ਜਾਂਦਾ ਹੈ। ਇਉਂ ਹੁੰਦਾ ਹੈ ਜਿਵੇਂ ਮੈਂ ਸਾਰੇ ਰੰਗ ਰਸ ਮਾਣ ਲਏ ਹੋਣ। ਚਰਹਣ ਸਰਨੀ ਦਾਸਹਿ ਦਾਸੀ, ਮਨ ਮੌਲ ਤਨ ਹਰੀਆ। ਮਨ ਮੌਲੇ ਮਨ ਖਿੜ ਪਿਆ, ਹਰੀਆ ਹਰਾ ਭਰਾ। ਗੁਰੂ ਸਾਹਿਬ ਫਰਮਾਉਂਦੇ ਹਨ, ਮੈਂ ਤੇਰੇ ਚਰਨਾਂ ਦੀ ਸ਼ਰਨ ਲਈ ਹੈ, ਮੈਂ ਤੇਰੇ ਦਾਸਾਂ ਦੀ ਦਾਸੀ ਹਾਂ। ਆਤਮਿਕ ਜੀਵਨ ਦੇਣ ਵਾਲੀ ਤੇਰੀ ਨਿਗਾਹ ਦੀ ਬਰਕਤ ਨਾਲ ਜਦੋਂ ਮੇਰਾ ਮਨ ਖਿੜ ਆਉਂਦਾ ਹੈ, ਮੇਰਾ ਸਰੀਰ ਵੀ ਹਰਾ ਭਰਾ ਹੋ ਜਾਂਦਾ ਹੈ। ਨਾਨਕ ਠਾਕਰ ਸਰਬ ਸਮਾਣਾ, ਆਪਨ ਭਾਵਨ ਕਰੀਐ, ਭਾਵਨ ਮਰਜੀ। ਹੇ ਨਾਨਕ, ਮਾਲਕ ਪ੍ਰਭੂ ਸਭ ਜੀਵਾਂ ਵਿੱਚ ਸਮਾ ਰਿਹਾ ਹੈ। ਉਹ ਹਰ ਵੇਲੇ ਹਰ ਥਾਂ ਆਪਣੀ ਮਰਜ਼ੀ ਕਰਦਾ ਹੈ। ਤੁਝ ਉੱਪਰ ਮੇਰਾ ਹੈ ਮਾਣਾ, ਤੂਹੇ ਮੇਰਾ ਤਾਣਾ ਰਾਮ। ਮਾਣਾ ਫਖਰ, ਤਾਣਾ ਤਾਣ ਬਲ ਸਹਾਰਾ। ਗੁਰੂ ਸਾਹਿਬ ਫਰਮਾਉਂਦੇ ਹਨ, ਹੇ ਰਾਮ, ਮੇਰਾ ਮਾਣ ਤੇਰੇ ਉੱਤੇ ਹੀ ਹੈ, ਤੂੰ ਹੀ ਮੇਰਾ ਆਸਰਾ ਹੈ। ਸੁਰਤ ਮਤ ਚਤੁਰਾਈ ਤੇਰੀ, ਤੂੰ ਜਾਣਾ ਇਹ ਜਾਣਾ ਰਾਮ। ਮਤ ਅਕਲ ਸੁਰਤ ਸੂਝ ਜਾਣਾ ਇਹ ਜੋ ਕੁਝ ਤੂੰ ਸਮਝਦਾ ਹੈ, ਜਾਣਾ ਮੈਂ ਸਮਝਦਾ ਹਾਂ। ਗੁਰੂ ਸਾਹਿਬ ਫਰਮਾਉਂਦੇ ਹਨ, ਜਿਹੜੀ ਵੀ ਕੋਈ ਸੂਝ ਅਕਲ ਸਿਆਣਪ ਮੇਰੇ ਅੰਦਰ ਹੈ, ਉਹ ਤੇਰੀ ਬਖਸ਼ੀ ਹੋਈ ਹੈ। ਜੋ ਕੁਝ ਤੂੰ ਮੈਨੂੰ ਸਮਝਾਉਂਦਾ ਹੈ, ਉਹ ਹੀ ਮੈਂ ਸਮਝਦਾ ਹਾਂ, ਜਾਣਦਾ ਹਾਂ। ਸੋਈ ਜਾਣੈ ਸੋਈ ਪਛਾਣੈ ਜਾ ਕੋ ਨਦਰ ਸਿਰੰਦੇ। ਸੇਈ ਉਹੀ ਮਨੁੱਖ, ਜਾ ਕੋ ਜਿਸ ਉੱਤੇ ਨਦਰ ਮਿਹਰ ਦੀ ਨਿਗਾਹ, ਸਿਰੰਦੇ ਸਿਰਜਣਹਾਰ ਦੀ। ਉਹ ਮਨੁੱਖ ਸਹੀ ਜੀਵਨ ਨੂੰ ਸਮਝਦਾ ਪਛਾਣਦਾ ਹੈ ਜਿਸ ਉੱਤੇ ਸਿਰਜਣਹਾਰ ਦੀ ਮਿਹਰ ਦੀ ਨਿਗਾਹ ਹੁੰਦੀ ਹੈ। ਮਨਮੁਖ ਭੂਲੀ ਬਹੁਤੀ ਰਾਹੀ ਫਾਥੀ ਮਾਇਆ ਫੰਦੇ। ਮਨਮੁਖ ਆਪਣੇ ਮਨ ਦੇ ਪਿੱਛੇ ਤੁਰਨ ਵਾਲੀ ਜੀਵ ਇਸਤਰੀ, ਭੂਲੀ ਸਹੀ ਜੀਵਨ ਵਿੱਚੋਂ ਖੁੰਝੀ ਹੋਈ, ਓਝਲ ਰਾਹਾਂ 'ਤੇ ਪਈ ਹੋਈ, ਰਾਹੀ ਰਾਹੀਂ ਰਾਹਾਂ ਵਿੱਚ, ਫੰਦੇ ਫਾਹੀ ਵਿੱਚ। ਆਪਣੇ ਮਨ ਪਿੱਛੇ ਤੁਰਨ ਵਾਲੀ ਜੀਵ ਇਸਤਰੀ ਅਨੇਕਾਂ ਹੋਰ ਹੋਰ ਰਸਤਿਆਂ ਵਿੱਚ ਪੈ ਕੇ ਸਹੀ ਜੀਵਨ ਵੱਲੋਂ ਖੁੰਝੀ ਰਹਿੰਦੀ ਹੈ, ਭਾਵ ਗਲਤ ਰਾਹਾਂ 'ਤੇ ਪਈ ਰਹਿੰਦੀ ਹੈ ਅਤੇ ਮਾਇਆ ਦੇ ਫੰਦਿਆਂ ਵਿੱਚ ਫਸੀ ਰਹਿੰਦੀ ਹੈ। ਠਾਕੁਰ ਭਾਣੀ ਸਾ ਗੁਣਵੰਤੀ, ਤਿਨ ਹੀ ਸਭ ਰੰਗ ਮਾਣਾ। ਭਾਣੀ ਚੰਗੀ ਲੱਗੀ, ਤਿਨ ਹੀ ਉਸਨੇ ਹੀ। ਜਿਹੜੀ ਜੀਵ ਇਸਤਰੀ ਮਾਲਕ ਪ੍ਰਭੂ ਨੂੰ ਚੰਗੀ ਲੱਗਦੀ ਹੈ, ਉਹ ਗੁਣਾਂ ਵਾਲੀ ਹੋ ਜਾਂਦੀ ਹੈ। ਉਸਨੇ ਹੀ ਸਾਰੇ ਆਤਮਿਕ ਆਨੰਦ ਮਾਣੇ ਹਨ, ਭਾਵ ਉਹੀ ਸਾਰੇ ਆਤਮਿਕ ਆਨੰਦ ਮਾਣਦੀ ਹੈ। ਨਾਨਕ ਕੀ ਧਰ ਤੂੰ ਹੇ ਠਾਕੁਰ, ਤੂੰ ਨਾਨਕ ਕਾ ਮਾਣਾ। ਧਰ ਆਸਰਾ ਠਾਕੁਰ, ਹੇ ਠਾਕੁਰ, ਹੇ ਠਾਕੁਰ, ਹੇ ਪਰਮਾਤਮਾ, ਨਾਨਕ ਦਾ ਆਸਰਾ ਤੂੰ ਹੀ ਹੈ, ਨਾਨਕ ਦਾ ਮਾਣ ਵੀ ਤੂੰ ਹੀ ਹੈ। ਹਉ ਵਾਰੀ ਵੰਝਾਂ ਘੋਲੀ ਵੰਝਾਂ, ਤੂੰ ਪਰਬਤ ਮੇਰਾ ਓਹਲਾ ਰਾਮ। ਹਉ ਮੈਂ ਵਾਰੀ ਵੰਝਾਂ, ਵਾਰੀ ਵੰਝਾਂ ਭਾਵ ਮੈਂ ਕੁਰਬਾਨ ਜਾਂਦੀ ਹਾਂ। ਘੋਲੀ ਸਦਕੇ ਓਹਲਾ ਪਰਦਾ, ਹੇ ਪ੍ਰਭੂ, ਹੇ ਪਰਮਾਤਮਾ, ਮੇਰੇ ਵਾਸਤੇ ਤੂੰ ਪਹਾੜ ਜਿੱਡਾ ਓਹਲਾ ਹੈ, ਭਾਵ ਤੂੰ ਮੇਰਾ ਆਸਰਾ ਹੈ, ਤੂੰ ਮੇਰਾ ਲੁਕੋ ਹੈ, ਮੈਂ ਤੇਥੋਂ ਸਦਕੇ ਕੁਰਬਾਨ ਜਾਂਦੀ ਹਾਂ। ਹਉ ਬਲ ਜਾਈ ਲੱਖ ਲੱਖ ਬਰੀਆ, ਜਿਨ ਭਰਮ ਪਰਦਾ ਖੋਲਾ ਰਾਮ। ਬਲ ਜਾਈ ਸਦਕੇ ਜਾਂਦੀ ਹਾਂ, ਬਰੀਆਂ ਵਾਰੀ ਜਿਨ ਜਿਸ ਨੇ ਭਰਮ ਭਟਕਣਾ, ਮੈਂ ਤੇਥੋਂ ਲੱਖਾਂ ਵਾਰੀ ਸਦਕੇ ਜਾਂਦੀ ਹਾਂ ਜਿਸ ਨੇ ਮੇਰੇ ਅੰਦਰੋਂ ਭਟਕਣਾ ਵਾਲੀ ਵਿੱਥ ਜਾਂ ਭਟਕਣਾ ਮਿਟਾ ਦਿੱਤੀ ਹੈ। ਮਿਟੇ ਅੰਧਾਰੇ ਤਜੇ ਵਿਕਾਰੇ, ਠਾਕੁਰ ਸਿਉ ਮਨ ਮਾਨਾ। ਤਜੇ ਤਿਆਗ ਦਿੱਤੇ, ਸਿਉ ਨਾਲ, ਮਾਨਾ ਮਨ ਗਿਆ, ਗਿੱਝ ਗਿਆ। ਜਿਸ ਜੀਵ ਇਸਤਰੀ ਦਾ ਮਨ ਮਾਲਕ ਪ੍ਰਭੂ ਨਾਲ ਗਿੱਝ ਜਾਂਦਾ ਹੈ, ਉਹ ਸਾਰੇ ਵਿਕਾਰ ਤਿਆਗ ਦਿੰਦੀ ਹੈ। ਉਸ ਦੇ ਅੰਦਰੋਂ ਮਾਇਆ ਦੇ ਮੋਹ ਵਾਲੇ ਹਨੇਰੇ ਦੂਰ ਹੋ ਜਾਂਦੇ ਹਨ। ਪ੍ਰਭ ਜੀ ਭਾਣੀ ਭਈ ਨਿਕਾਣੀ, ਸਫਲ ਜਨਮ ਪਰਵਾਨਾ। ਪ੍ਰਭ ਭਾਣੀ ਪ੍ਰਭੂ ਨੂੰ ਚੰਗੀ ਲੱਗੀ, ਨਿਕਾਣੀ ਭਾਵ ਬੇਮੁਥਾਜ। ਗੁਰੂ ਸਾਹਿਬ ਫਰਮਾਉਂਦੇ ਹਨ, ਜਿਹੜੀ ਜੀਵ ਇਸਤਰੀ ਪ੍ਰਭੂ ਨੂੰ ਚੰਗੀ ਲੱਗਣ ਲੱਗ ਪੈਂਦੀ ਹੈ, ਉਹ ਦੁਨੀਆ ਵੱਲੋਂ ਬੇਮੁਥਾਜ ਹੋ ਜਾਂਦੀ ਹੈ, ਭਾਵ ਦੁਨੀਆ ਦੀ ਕਿਸੇ ਵਸਤੂ ਦੀ ਉਸਨੂੰ ਲੋੜ ਨਹੀਂ ਪੈਂਦੀ, ਉਸ ਦੀ ਜ਼ਿੰਦਗੀ ਕਾਮਯਾਬ ਹੋ ਜਾਂਦੀ ਹੈ, ਉਹ ਪ੍ਰਭੂ ਦਰ 'ਤੇ ਕਬੂਲ ਹੋ ਜਾਂਦੀ ਹੈ। ਭਈ ਅਮੋਲੀ ਭਾਰਾ ਤੋਲੀ, ਮੁਕਤ ਜੁਗਤ ਦਰ ਖੋਲਾ।
ਭਾਰਾ ਤੋਲੀ, ਭਾਰੇ ਤੋਲ ਵਾਲੀ, ਮੁਕਤ, ਵਿਕਾਰਾਂ ਤੋਂ ਖਲਾਸੀ, ਜੁਗਤ, ਜਿਉਣ ਦੀ ਜਾਂਚ, ਦਰ, ਦਰਵਾਜ਼ਾ। ਗੁਰੂ ਸਾਹਿਬ ਫਰਮਾਉਂਦੇ ਹਨ, ਉਸ ਦੀ ਜ਼ਿੰਦਗੀ ਬਹੁਤ ਹੀ ਕੀਮਤੀ ਹੋ ਜਾਂਦੀ ਹੈ, ਭਾਰੇ ਤੋਲ ਵਾਲੀ ਹੋ ਜਾਂਦੀ, ਭਾਰੀ ਹੋ ਜਾਂਦੀ ਹੈ। ਉਸਦਾ ਕੋਈ ਮੋਲ ਨਹੀਂ, ਉਹਦਾ ਤੋਲ ਨਹੀਂ ਹੁੰਦਾ ਕੋਈ ਵੀ। ਉਸ ਵਾਸਤੇ ਉਹ ਦਰਵਾਜ਼ਾ ਖੁੱਲ੍ਹ ਜਾਂਦਾ ਹੈ ਜਿੱਥੇ ਉਸਨੂੰ ਵਿਕਾਰਾਂ ਵੱਲੋਂ ਖਲਾਸੀ ਮਿਲ ਜਾਂਦੀ ਹੈ, ਵਿਕਾਰਾਂ ਵੱਲੋਂ ਉਸਨੂੰ ਮੁਕਤੀ ਮਿਲ ਜਾਂਦੀ ਹੈ ਅਤੇ ਸਹੀ ਜੀਵਨ ਦੀ ਜਾਂਚ ਆ ਜਾਂਦੀ ਹੈ। ਕਹੋ ਨਾਨਕ ਹਉ ਨਿਰਭਉ ਹੋਈ, ਸੋ ਪ੍ਰਭ ਮੇਰਾ ਓਲਾ। ਹੇ ਨਾਨਕ, ਜਦੋਂ ਤੋਂ ਉਹ ਪ੍ਰਭੂ ਮੇਰਾ ਸਹਾਰਾ ਜਾਂ ਆਸਰਾ ਬਣ ਗਿਆ ਹੈ, ਮੈਂ ਵਿਕਾਰ ਮਾਇਆ ਦੇ ਹੱਲਿਆਂ ਤੋਂ ਜਾਂ ਭਰਮਾਂ ਵੱਲੋਂ ਨਿਡਰ ਹੋ ਗਈ ਹਾਂ ਅਤੇ ਉਸ ਪਰਮਾਤਮਾ ਦਾ ਮੈਨੂੰ ਆਸਰਾ ਮਿਲ ਗਿਆ।